ਦੇਖੋ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਤਾਂ ਛੇੜਤਾ, ਪਰ ਇਹ ਯੁੱਧ ਹੈ ਜਿਹੜਾ ਇਹ ਵੱਡੇ ਮਗਰਮੱਛਾਂ ਦੇ ਖਿਲਾਫ ਛੇੜਨਾ ਚਾਹੀਦਾ ਹੈ। ਹੁਣ ਮਗਰਮੱਛ ਤੁਸੀਂ ਦੇਖ ਹੀ ਲਏ ਨੇ, ਜਿਹੜੇ ਕੁਆਂਟਲਾਂ 'ਚ ਜਿਨ੍ਹਾਂ ਕੋਲੋਂ ਮਾਲ ਫੜਿਆ ਜਾਂਦਾ ਜਾਂ ਜਿਨ੍ਹਾਂ ਨੇ ਕੁਆਂਟਲਾਂ 'ਚ ਸਪਲਾਈ ਕੀਤੀ ਹੈ ਪੰਜਾਬ 'ਚ, ਘਰ ਘਰ ਸਪਲਾਈ ਕੀਤੀ ਹੈ ਤੇ ਛੋਟੀਆਂ ਛੋਟੀਆਂ ਮੱਛੀਆਂ ਅੱਗੇ ਗ੍ਰਾਮਾਂ 'ਚ ਵੇਚਣ ਲਾਈਆਂ ਨੇ। ਸੋ ਪਹਿਲੋਂ ਤਾਂ ਉਹਨਾਂ ਵਿਰੁੱਧ ਐਕਸ਼ਨ ਚਾਹੀਦਾ ਹੈ। ਸਵਾਦ ਤਾਂ ਹੈ ਜੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੈ ਤਾਂ ਹਲਕੇ ਦੇ ਐਮਐਲਏ ਸਨੌਰ ਦੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਆਪਣੇ ਸਰਪੰਚ ਦਾ ਘਰ ਢਾਹ ਕੇ ਦਿਖਾਉਣ।
ਨਹੀਂ
ਜਾਂ ਉਹ ਜਿਹੜੀ ਬੀਬੀ ਹੈ ਜਿਹੜੀ ਫੜੀ ਗਈ ਹੈ ਮਹਿਲਾ ਕਾਂਸਟੇਬਲ, ਉਹਦਾ ਘਰ ਢਾਹ ਕੇ ਦਿਖਾਉਣ, ਜਿਹਦੇ ਕੋਲ ਕਰੋੜਾਂ ਦੀ ਜਾਇਦਾਦ ਹੈ ਤੇ ਵੱਡੇ ਅਫਸਰ ਦੀ ਉਹ ਚਹੇਤੀ ਹੈ।
ਗੌਰਵ ਜੀ, ਤੁਸੀਂ ਇਸ ਸਮੇਂ ਬੋਲ ਰਹੇ ਹੋ, ਉਸ ਸਮੇਂ ਕੀ ਨਹੀਂ ਬਿਆਨ ਦਿੱਤੇ ਮੇਰੇ?
ਦੇਖੋ, ਕਈ ਵਾਰ ਸਾਨੂੰ ਰੁਕਣਾ ਪੈਂਦਾ ਕਿਉਂਕਿ ਅਸੀਂ ਤੇ ਪਾਰਟੀ ਦੇ ਸੇਵਾਦਾਰ ਹਾਂ, ਇੱਕ ਨਿਮਾਣੇ ਜਿਹੇ ਵਰਕਰ ਹਾਂ ਛੋਟੇ ਜਿਹੇ। ਅਸੀਂ ਦੇਖ ਰਹੇ ਸੀ ਵੀ ਜਿਨ੍ਹਾਂ ਨੂੰ ਸਾਡੀ ਪਾਰਟੀ ਨੇ ਲਾਣੇਦਾਰੀਆਂ ਦਿੱਤੀਆਂ ਨੇ ਹਲਕੇ ਦੇ ਵਿੱਚ, ਉਹ ਕਿੰਨਾ ਕੁ ਇਸ ਮੁੱਦੇ ਨੂੰ ਚੱਕਦੇ ਨੇ। ਸੋ ਉਹ ਤੇ ਆਪਣੇ ਮੁੱਦੇ ਆਪਣੇ ਹੀ ਝਮੇਲੇ ਸਾਂਭਣ ਤੇ ਲੱਗੇ ਹੋਏ ਨੇ ਅਜੇ। ਸੋ ਤਾਂ ਮੈਂ ਥੋੜ੍ਹਾ ਜਿਹਾ ਵੇਟ ਕੀਤੀ ਵੀ ਦੇਖੀਏ ਜਿਹੜੇ ਹਲਕੇ 'ਚ ਆਪਣੇ ਆਪ ਨੂੰ ਠੇਕੇਦਾਰ ਦੱਸਦੇ ਨੇ ਕਾਂਗਰਸ ਦੇ ਖਾਸ ਕਰਕੇ, ਵੀ ਉਹਨਾਂ ਨੂੰ ਦੇਖੀਏ ਵੀ ਉਹ ਕਿੰਨਾ ਕੁ ਬੋਲਦੇ ਨੇ ਇਸ ਮੁੱਦੇ ਤੇ। ਉਹਨਾਂ ਦੀ ਮੈਂ ਦੇਖਿਆ ਪਿਛਲੇ 3 ਸਾਲਾਂ ਤੋਂ ਐਮਐਲਏ ਦੇ ਖਿਲਾਫ ਕਿਸੇ ਵੀ ਮੁੱਦੇ ਤੇ ਜ਼ੁਬਾਨ ਨਹੀਂ ਖੁੱਲ੍ਹ ਰਹੀ। ਇੱਥੋਂ ਹੁਣ ਮੈਂ ਪੁੱਛਣਾ ਚਾਹੁੰਦਾ ਵੀ ਕਿਤੇ ਸਲੀਪਰ ਸੈੱਲ ਤਾਂ ਨਹੀਂ ਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਕਾਂਗਰਸ ਦੇ ਵਿੱਚ ਘੁਸਪੈਠ ਕੀਤੇ ਹੋਏ ਨੇ। ਸੋ ਚਲੋ ਉਹ ਤਾਂ ਛੱਡੋ, ਉਹਦਾ ਸੰਗਿਆਨ ਹੈ ਜਿਹੜਾ ਜਾਂ ਉਹਦਾ ਹਿਸਾਬ ਕਿਤਾਬ ਤਾਂ ਪਾਰਟੀ ਹਾਈ ਕਮਾਂਡ ਆਪ ਲਏਗੀ। ਤੇ ਮੈਂ ਤਾਂ ਸਿਰਫ ਤੁਹਾਨੂੰ ਜਿਹੜਾ ਸਰਪੰਚ ਸਾਡਾ ਰਾਏਪੁਰ ਤੋਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਫੜਿਆ ਗਿਆ ਹੈ ਧਰਮਿੰਦਰ ਸਿੰਘ, ਉਹਦੀਆਂ ਫੋਟੋਆਂ ਦਿਖਾਉਣਾ ਹੈ। ਇਹ ਸਾਡੇ ਐਮਐਲਏ ਸਾਹਿਬ ਨਾਲ ਨੇ, ਇਹ ਐਮਐਲਏ ਸਾਹਿਬ ਨੂੰ ਵਧਾਈ ਦੇ ਰਿਹਾ ਹੈ, ਇਹ ਉਹਦੀ ਖਬਰ ਹੈ। ਫਿਰ ਉਸ ਤੋਂ ਬਾਅਦ ਇਹ ਸਾਡੇ ਪੱਤਰਕਾਰ ਸਾਹਿਬ ਨੇ ਬਲਜਿੰਦਰ ਜੀ ਜਗਬਾਣੀ ਤੋਂ, ਉਹਨਾਂ ਨੇ ਖਬਰ ਲਾਈ ਹੈ। ਇਹ ਹੈ ਖਾਸ ਧਿਆਨ ਦੇਣ ਵਾਲੀ ਵੀ ਐਮਐਲਏ ਸਾਹਿਬ ਨੇ ਇਹ ਮੁੱਦਾ ਕਹਿੰਦੇ ਸੀ ਮੈਂ ਚੱਕਿਆ ਪੋਸਤ ਦੀ ਖੇਤੀ ਦਾ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਿਆਂ ਤੋਂ ਬਚਾਅ ਲਈ। ਤੇ ਮੈਨੂੰ ਐਂ ਲੱਗਦਾ ਵੀ ਇਹ ਸਰਪੰਚ ਇਹਨਾਂ ਦੇ ਇਸ ਬਿਆਨ ਤੋਂ ਪ੍ਰਭਾਵਿਤ ਹੋ ਕੇ ਤੇ ਇਹਨੇ ਪਤੰਦਰ ਨੇ ਕੁਆਂਟਲਾਂ 'ਚ ਹੀ ਢੋਣਾ ਸ਼ੁਰੂ ਕਰਤਾ ਵੀ ਚਲੋ ਹੁਣ ਐਮਐਲਏ ਨੇ ਬਿਆਨ ਦੇ ਦਿੱਤਾ, ਐਮਐਲਏ ਦਾ ਚਹੇਤਾ ਹੈ। ਤੇ ਆਹ ਦੇਖੋ ਫੋਟੋਆਂ, ਇਹ ਸਾਰੀਆਂ
ਗੌਰਵ ਜੀ, ਫੋਟੋ ਨਾਲ ਕੀ ਸਾਬਤ ਹੁੰਦਾ?
ਫੋਟੋ ਨਾਲ ਇਹ ਸਾਬਤ ਹੁੰਦਾ ਵੀ ਜਿੰਨੀਆਂ ਨਜ਼ਦੀਕੀਆਂ ਲੱਡੂ ਮੂੰਹ 'ਚ ਪਾਉਂਦਿਆਂ ਦੀਆਂ ਫੋਟੋ ਨੇ ਤੇ ਪੁਰਾਣੇ ਜਾਣਕਾਰ ਵੀ ਨੇ ਅਕਾਲੀ ਦਲ ਵੇਲੇ ਦੇ, ਤੇ ਇੱਥੋਂ ਇਹ ਸਾਬਤ ਹੁੰਦਾ ਵੀ ਕਾਫੀ ਨਜ਼ਦੀਕੀਆਂ ਨੇ। ਦੂਜਾ ਤੁਹਾਨੂੰ ਨਜ਼ਦੀਕੀਆਂ ਦਾ ਕਾਰਨ ਮੈਂ ਇਹ ਦੱਸਦਾ ਵੀ ਇਹ ਜਿਹੜੇ ਸਰਪੰਚ ਸਾਹਿਬ ਨੇ, ਇਹਨਾਂ ਦੀ ਧਰਮ ਪਤਨੀ ਸਰਪੰਚ ਨੇ ਵੈਸੇ, ਕਿਉਂਕਿ ਉਹ ਰਿਜ਼ਰਵ ਸੀ ਉੱਥੇ, ਲੇਡੀਜ਼ ਰਿਜ਼ਰਵ ਹੈ ਮੇਰਾ ਖਿਆਲ ਪਿੰਡ, ਉੱਥੇ ਕਾਗਜ਼ ਰੱਦ ਕਰਾਏ ਗਏ। ਦੂਜੇ ਜਿਹੜੇ ਕੈਂਡੀਡੇਟ ਸੀਗੇ ਦੋਨੋਂ ਜਿਹੜੇ ਖੜੇ ਸੀ, ਉਹਨਾਂ ਦੇ ਧੱਕੇ ਨਾਲ ਕਾਗਜ਼ ਰੱਦ ਕਰਵਾ ਕੇ ਸਰਪੰਚ ਨੂੰ ਅਨਅਪੋਜ਼ਡ ਜਿਤਾਇਆ ਗਿਆ। ਤੇ ਐਮਐਲਏ ਸਾਹਿਬ ਨੂੰ ਇਹ ਵੀ ਪਤਾ ਸੀ ਵੀ ਇਹਦੇ ਤੇ ਪੁਰਾਣੇ ਸਮੇਂ 'ਚ ਵੀ ਜਿਹੜੇ ਕਾਫੀ ਪਰਚੇ ਚੱਲਦੇ ਨੇ ਸ਼ਰਾਬ ਦੇ ਜਾਂ ਨਸ਼ੇ ਦੇ। ਸੋ ਜੇ ਚਹੇਤਾ ਸੀਗਾ ਐਮਐਲਏ ਸਾਹਿਬ ਦਾ, ਤਾਂ ਹੀ ਉਹਨਾਂ ਨੇ ਕਾਗਜ਼ ਰੱਦ ਕਰਵਾ ਕੇ ਇਹਨੂੰ ਜਿਤਾਇਆ ਅਨਅਪੋਜ਼। ਜੇ ਇੰਨਾ ਹੀ ਪਿੰਡ ਦੇ ਵਿੱਚ ਇਹ ਲੋਕਪ੍ਰਿਯ ਹੁੰਦਾ ਤਾਂ ਫਿਰ ਸਰਪੰਚ ਸਾਹਿਬ ਇਲੈਕਸ਼ਨ ਲੜਦੇ, ਐਮਐਲਏ ਸਾਹਿਬ ਕਾਗਜ਼ ਰੱਦ ਨਾ ਕਰਾਉਂਦੇ ਤੇ ਤਾਂ ਪਤਾ ਲੱਗਦਾ ਵੀ ਉਹ ਸਰਪੰਚੀ ਜਿੱਤਦੇ ਜਾਂ ਨਹੀਂ ਜਿੱਤਦੇ। ਸੋ ਇੱਥੋਂ ਨਜ਼ਦੀਕੀਆਂ ਸਾਬਤ ਹੁੰਦੀਆਂ ਨੇ ਤੇ ਫੋਟੋ ਤੋਂ ਵੀ ਹੋ ਰਹੀਆਂ ਨੇ। ਜੇ ਤੁਸੀਂ ਫੋਟੋ ਨੂੰ ਨਹੀਂ ਮੰਨਦੇ ਤੇ ਫਿਰ ਤੁਸੀਂ ਆਪ ਦੱਸ ਦਿਓ ਵੀ ਜੇ ਕਾਗਜ਼ ਰੱਦ ਹੋਣੇ, ਇਹ ਤਾਂ ਹੈ ਨਹੀਂ ਵੀ ਸਰਪੰਚ ਦੀ ਐਡੀ ਹੈਸੀਅਤ ਸੀ ਵੀ ਉਹ ਕਾਗਜ਼ ਰੱਦ ਕਰਵਾ ਦਿੰਦਾ ਐਂਟੀ ਪਾਰਟੀ ਦੇ। ਉਹ ਤਾਂ ਐਮਐਲਏ ਸਾਹਿਬ ਦੇ ਮਿਹਰਬਾਨੀ ਨਾਲ ਹੀ ਹੋਇਆ। ਜਿੱਥੇ ਜਿੱਥੇ ਵੀ ਸਨੌਰ ਦੇ ਵਿੱਚ ਅਨਅਪੋਜ਼ਡ ਕਹਿੰਦੇ ਅਸੀਂ ਜਿਤਾਏ ਨੇ, ਉੱਥੇ ਕਾਗਜ਼ ਰੱਦ ਕਰਵਾਏ ਨੇ ਐਂਟੀ ਪਾਰਟੀ ਦੇ।
ਭਗਵੰਤ ਮਾਨ ਦਾ ਇੱਕ ਬਿਆਨ ਸੀ ਕਿ ਮੇਰੀ ਸਰਕਾਰ 'ਚ ਕੋਈ ਮੰਤਰੀ ਜਾਂ ਸੰਤਰੀ ਹੋਵੇ, ਕੋਈ ਗਲਤ ਕੰਮ ਕਰਦਾ, ਮੈਂ ਨਾਲ ਐਕਸ਼ਨ ਲਊਂਗਾ।
ਕਿੰਨੇ ਤੁਹਾਨੂੰ ਮੰਤਰੀ ਐਮਐਲਏ ਗਿਣਾਵਾਂ? 2022 ਦੇ ਸਟਾਰਟਿੰਗ ਦੇ ਵਿੱਚ ਹੀ ਆਪਣਾ ਮੂਸੇ ਉਹ ਜਿੱਥੇ ਕਿਹੜਾ ਹੈ ਆਪਣਾ ਮਾਨਸਾ, ਵਿਜੇ ਸਿੰਗਲਾ, ਉਹਦੇ ਤੇ ਭਗਵੰਤ ਮਾਨ ਜੀ ਨੇ ਆਪ ਬੋਲਿਆ ਸੀ ਵੀ ਮੇਰੇ ਕੋਲ ਇਹਦੀ ਆਡੀਓ ਆਈ, ਮੈਂ ਇਹਨੂੰ ਸਸਪੈਂਡ ਕਰ ਰਿਹਾ, ਇਹਨੂੰ ਕੱਢ ਰਿਹਾ। ਉਹ ਮੰਤਰੀ ਆਪਣਾ ਐਮਐਲਏ ਸਾਹਿਬ ਜਿਹੜੇ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਨੇ ਉਹਨਾਂ 'ਚ ਭਾਗ ਲੈ ਰਹੇ ਨੇ, ਉਹਨਾਂ ਨੂੰ ਡਿਸਮਿਸ ਕੀਤਾ, ਉੱਥੇ ਬਾਈ ਇਲੈਕਸ਼ਨ ਕਰਾਈ। ਹੋਰ ਤੁਹਾਨੂੰ ਗਿਣਾ ਦਿੰਦਾ, ਇਹਨਾਂ ਦੇ ਕਟਾਰੂ ਚੱਕ ਜੀ ਦੀ ਆਡੀਓ ਵੀਡੀਓ ਆਈ, ਉਹਨੂੰ ਐਕਸ਼ਨ ਲਿਆ। ਆਪਣਾ ਇਹਨਾਂ ਦੇ ਹੋਰ ਆਪਣਾ ਇਹਦੇ ਕਰਪਸ਼ਨ ਦਾ ਆਇਆ ਸੀ ਕੇਸ ਆ, ਹੁਣੇ ਤਾਜ਼ਾ ਤਾਜ਼ਾ ਘਨੌਰ ਦੇ ਵਿੱਚ ਟਰਾਲੀਆਂ ਚੋਰੀ ਦਾ ਇਲਜ਼ਾਮ ਲੱਗਾ ਹੈ ਤੇ ਉਹਨਾਂ ਤੇ ਐਕਸ਼ਨ ਲਏ। ਸੋ ਇਹ ਕਹਿਣ ਦੀਆਂ ਗੱਲਾਂ ਹੋਰ ਨੇ ਤੇ ਕਰਨ ਦੀਆਂ ਹੋਰ ਨੇ। ਉਹ ਕਹਿ ਦਿੰਦੇ ਨੇ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ।
ਪਰ ਕਿਤੇ ਗੌਰਵ ਇਹ ਵੀ ਦੇਖਿਆ ਜਾਵੇ, ਜਿਹੜੀ ਵਿਰੋਧੀ ਧਿਰ ਪਾਰਟੀ ਹੈ, ਕਿਤੇ ਨਾ ਕਿਤੇ ਉਹ ਵੀ ਸ਼ਾਂਤ ਰਹਿੰਦੀ ਆ।
ਹਾਂ, ਵਿਰੋਧੀ ਸ਼ਾਂਤ ਨੇ, ਇਹ ਤਾਂ ਹੁਣ ਸਾਡੀ ਪਾਰਟੀ ਨੂੰ ਦੇਖਣਾ ਚਾਹੀਦਾ ਜਿਨ੍ਹਾਂ ਨੂੰ ਲਾਣੇਦਾਰੀਆਂ ਦਿੱਤੀਆਂ ਨੇ ਉਹ ਕਿੰਨਾ ਕੁ ਬੋਲਦੇ ਨੇ ਇਹਨਾਂ ਦੇ ਖਿਲਾਫ। ਕੋਈ ਉਹਨਾਂ ਦੇ ਆਪਣੇ ਪੁਰਾਣੇ ਪਾਪ ਕੀਤੇ ਨੇ, ਉਹਨਾਂ ਨੂੰ ਪਤਾ ਵੀ ਸਾਡੇ ਅੱਗੇ ਆ ਜਾਣਗੇ, ਸਾਡੇ ਖਿਲਾਫ ਐਕਸ਼ਨ ਕਰਾਉਣਗੇ ਜੇ ਅਸੀਂ ਇਹਨਾਂ ਦੇ ਵਿਰੁੱਧ ਬੋਲੇ। ਸੋ ਕਿਤੇ ਨਾ ਕਿਤੇ ਮਿਲੀ ਭੁਗਤ ਚੱਲ ਰਹੀ ਹੈ।
ਤੁਸੀਂ ਸਰਪੰਚ ਦੇ ਕਾਗਜ਼ ਰੱਦ ਕਰਨ ਦੀ ਗੱਲ ਕਰਦੇ ਆ, ਉਸ ਸਮੇਂ ਕੋਈ ਬੋਲਦਾ ਹੁੰਦਾ, ਕੋਈ ਗੱਲਬਾਤ ਹੋਣੀ ਸੀ, ਨਹੀਂ ਬੋਲੇ ਗਏ।
ਕਦੋਂ ਜੀ?
ਜਦੋਂ ਸਰਪੰਚ ਦੇ ਕਾਗਜ਼ ਰੱਦ ਕੀਤੇ ਗਏ ਨੇ ਵਿਰੋਧੀ ਧਿਰ ਦੇ, ਤੁਸੀਂ ਗੱਲ ਕਰ ਰਹੇ ਹੋ ਰਾਏਪੁਰ ਮੰਡਲਾ ਦੀ।
ਹਾਂ ਬਿਲਕੁਲ, ਜੇ ਆਪਣਾ ਵਿਰੋਧੀ ਜਿਹੜੇ ਨੇ ਉਹ ਮਜ਼ਬੂਤ ਹੁੰਦੇ, ਚਾਹੇ ਉਹ ਅਕਾਲੀ ਦਲ ਦੇ ਨੇ ਚਾਹੇ ਕਾਂਗਰਸ ਦੇ ਲਾਣੇਦਾਰ ਨੇ ਹਲਕੇ ਦੇ ਵਿੱਚ, ਤੇ ਉਹ ਜ਼ਰੂਰ ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਪਾਰਟੀ ਨੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ।
ਪਰ ਹੈਰੀ ਮਾਨ ਸਾਹਿਬ ਨੇ ਬੜਾ ਵਿਰੋਧ ਕੀਤਾ ਹਲਕੇ ਜਾ ਕੇ।
ਮੈਨੂੰ ਤਾਂ ਲੱਗਾ ਨਹੀਂ ਕਿਤੇ ਕਿਤੇ ਚੁਣਵੀਆਂ ਜਗ੍ਹਾ ਤੇ ਚੰਦ ਜਗ੍ਹਾ ਤੇ ਗਏ ਐ, ਤੇ ਇਹ ਤਾਂ ਨਹੀਂ ਵੀ ਸਾਰੇ ਕਿਤੇ ਜਾ ਕੇ ਵਿਰੋਧ ਕੀਤਾ। ਹੁਣ ਕਿਉਂ ਨਹੀਂ ਇਹਦਾ ਵਿਰੋਧ ਕੀਤਾ? ਅੱਜ ਕਿੰਨੇ ਹਫਤਾ ਹੋ ਗਿਆ ਖਬਰ ਬਾਹਰ ਆਈ ਨੂੰ। ਚਲੋ ਖਬਰ ਤਾਂ ਪਹਿਲੋਂ ਦੀ ਬਾਹਰ ਹੈ, ਜਦੋਂ ਤੋਂ ਇਹਦੇ ਘਰੇ ਰੇਡ ਪਈ ਹੈ, ਸਾਰਾ ਦਿਨ ਉੱਥੇ 70-80 ਗੱਡੀਆਂ ਜਿਹੜੀਆਂ STF ਦੀਆਂ ਨੇ ਉਹ ਸਰਚ ਕਰ ਰਹੀਆਂ ਸੀਗੀਆਂ, ਬਾਅਦ 'ਚ ਵੀ ਕਰ ਰਹੀਆਂ ਸੀਗੀਆਂ। ਉਦੋਂ ਖਬਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਦੋਂ ਕਿਉਂ ਨਹੀਂ ਬੋਲਿਆ ਕੋਈ? ਨਾ ਅਕਾਲੀ ਦਲ ਤੋਂ ਬੋਲਿਆ, ਨਾ ਕਾਂਗਰਸ ਤੋਂ ਬੋਲਿਆ। ਆਮ ਆਦਮੀ ਨੇ ਤਾਂ ਬੋਲਣਾ ਕੀ ਸੀ, ਕਿਉਂਕਿ ਉਹਨਾਂ ਦਾ ਆਪਣਾ ਸਰਪੰਚ ਹੈ।
ਪਰੰਤੂ ਗੌਰਵ ਜੀ, ਪੰਜਾਬ ਸਰਕਾਰ ਨੂੰ ਸਖਤ ਨਿੰਦਿਆ ਕੀਤੀ ਹੈ ਨਸ਼ੇ ਖਿਲਾਫ, ਜੋ ਤਸਕਰ ਨੇ ਉਹਨਾਂ ਘੱਟ ਆਈ ਜਾ ਰਹੇ ਨੇ।
ਨਹੀਂ, ਤਸਕਰਾਂ ਦੇ ਘਰ ਢਾਉਣੇ ਨੇ ਤਾਂ ਇਹੋ ਜਿਹੇ ਸਰਪੰਚ ਦਾ ਢਾਓ, ਠੀਕ ਹੈ। ਵੱਡੇ ਮਗਰਮੱਛ ਜਿਹੜੇ ਨਸ਼ੇ ਇੱਥੇ ਪੰਜਾਬ 'ਚ ਇੰਟਰੋਡਿਊਸ ਕਰਕੇ ਇੱਥੇ ਨਸ਼ਿਆਂ ਦਾ ਦਰਿਆ ਪੰਜਾਬ ਦੇ ਵਿੱਚ ਵਹਾ ਕੇ ਤੇ ਅੱਜ ਆਰਾਮ ਨਾਲ ਸ਼ਾਂਤ ਬੈਠੇ ਨੇ, ਚਾਹੇ ਉਹ ਪਿੱਛੋਂ ਕਰ ਰਹੇ ਨੇ ਕੰਮ, ਫਰੰਟ ਤੇ ਨਹੀਂ ਕਰ ਰਹੇ, ਤੇ ਪਤਾ ਤਾਂ ਸਰਕਾਰ ਨੂੰ ਸਾਰਾ ਹੁੰਦਾ ਹੈ। ਸਰਕਾਰ ਤੋਂ ਆਪਾਂ ਕੀ ਲੁਕੋ ਸਕਦੇ ਹਾਂ? ਸਰਕਾਰ ਉਹਨਾਂ ਨੂੰ ਕਿਉਂ ਨਹੀਂ ਹੱਥ ਪਾ ਰਹੀ? ਸਾਡਾ ਮੇਨ ਕਹਿਣਾ ਇਹ ਹੈ ਵੀ ਗਰੀਬ ਲੋਕਾਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ, ਜਿਹੜੇ ਗ੍ਰਾਮਾਂ 'ਚ ਵੇਚ ਰਹੇ ਨੇ। ਇਹ ਹੁਣ ਇਹਨਾਂ ਦੇ ਮੰਤਰੀ ਦਾ ਵਿਧਾਨ ਸਭਾ ਦੇ ਵਿੱਚ ਬਿਆਨ ਸੀਗਾ, ਬੋਲ ਰਹੇ ਸੀ, ਸ਼ਾਇਦ ਅਮਨ ਅਰੋੜਾ ਜੀ ਬੋਲ ਰਹੇ ਸੀ ਵੀ ਦੇਖੋ, ਜੇ ਅਸੀਂ ਕਾਰਵਾਈ ਨਹੀਂ ਕਰਦੇ ਤੇ ਤਾਂ ਚੀਕਾਂ ਮਾਰਦੇ ਨੇ, ਜੇ ਅਸੀਂ ਹੁਣ ਨਸ਼ਿਆਂ ਵਿਰੁੱਧ ਯੁੱਧ ਛੇੜਿਆ, ਅਸੀਂ ਕਾਰਵਾਈ ਕਰਦੇ ਹਾਂ ਤਾਂ ਚੀਕਾਂ ਮਾਰਦੇ ਹਾਂ। ਭਾਈ, ਚੀਕਾਂ ਤੇ ਤਾਂ ਮਾਰਦੇ ਹਾਂ ਭਈ ਤੁਸੀਂ ਵੱਡੇ ਮਗਰਮੱਛਾਂ ਵੱਲ ਨੂੰ ਹੋਵੋ। ਇਹ ਵਿਚਾਰੇ ਜਿਹੜੇ ਇੱਕ ਘਰ ਦੇ ਵਿੱਚ ਤਿੰਨ ਜੀ ਰਹਿੰਦੇ ਨੇ ਤੇ ਉਹਨਾਂ 'ਚੋਂ ਜੋ ਉਹਨਾਂ ਦਾ ਮੁੰਡਾ ਗਲਤ ਰਾਹ ਪੈ ਗਿਆ, ਨਸ਼ਾ ਵੇਚਣ ਲੱਗ ਗਿਆ, ਆਪ ਨਸ਼ਾ ਕਰਦਾ ਹੈ ਤੇ ਨਾਲ ਗ੍ਰਾਮਾਂ 'ਚ ਵੇਚਣ ਲੱਗ ਗਿਆ, ਤੇ ਉਹਦੇ ਮਾਂ ਪਿਓ ਦਾ ਕੀ ਕਸੂਰ ਹੈ? ਤੁਸੀਂ ਜਾ ਕੇ ਬਿਨਾਂ ਪੁੱਛੇ ਗਿੱਛੇ ਸਿੱਧਾ ਜਾ ਕੇ ਪੀਲਾ ਪੰਜਾ ਉਹਨਾਂ ਦੇ ਘਰ ਤੇ ਚਲਾ ਦਿੰਦੇ ਹੋ, ਬਜ਼ੁਰਗ ਕਿੱਥੇ ਜਾਣ? ਆ ਮੈਂ ਕੱਲ੍ਹ ਵੀਡੀਓ ਦੇਖ ਰਿਹਾ ਸੀਗਾ, ਤੁਸੀਂ ਵੀ ਦੇਖ ਰਹੇ ਹੋਵੋਗੇ, ਵਾਇਰਲ ਹੋ ਰਹੀ ਹੈ। ਉਹ ਇੱਕ ਦਿਹਾੜੀਦਾਰ ਜੋੜਾ ਬਜ਼ੁਰਗ ਦੋਵੇਂ, ਉਹ ਕਹਿੰਦੇ ਜੀ ਅਸੀਂ ਸਾਰੀ ਉਮਰ ਦਿਹਾੜੀ ਕਰਕੇ ਘਰ ਬਣਾਇਆ ਹੈ ਤੇ ਸਾਡਾ ਕੀ ਕਸੂਰ ਹੈ ਜੇ ਸਾਡਾ ਮੁੰਡਾ ਨਸ਼ਾ ਵੇਚਦਾ? ਉਹਨੂੰ ਜਾ ਕੇ ਫੜ ਕੇ ਅੰਦਰ ਸਿੱਟੋ। ਉਹਦੇ ਘਰ ਢਾਉਣ ਨਾਲ ਮਾਂ ਪਿਓ ਦਾ ਕੀ ਕਸੂਰ ਹੈ?
ਲੱਗਦਾ ਇਹਨਾਂ ਕੰਮਾਂ ਨਾਲ ਨਸ਼ਾ ਖਤਮ ਹੋਵੇਗਾ?
ਬਿਲਕੁਲ ਨਹੀਂ। ਜਿੰਨੀ ਦੇਰ ਤੱਕ ਨੈਕਸਸ ਨਹੀਂ ਤੋੜਿਆ ਜਾਂਦਾ, ਮਿਲੀ ਭੁਗਤ ਨਹੀਂ ਤੋੜੀ ਜਾਂਦੀ, ਪੋਲੀਟੀਕਲ ਸਿਸਟਮ ਹੈ ਜਿਹੜਾ ਹਾਵੀ ਅਫਸਰਸ਼ਾਹੀ ਤੇ ਵੀ ਜਾਂ ਪ੍ਰਸ਼ਾਸਨ ਦੇ ਵਿੱਚ ਪੋਲੀਟੀਸਾਈਜ਼ ਕੀਤਾ ਹੋਇਆ, ਜਿੰਨੀ ਚਿਰ ਉਹ ਸਿਸਟਮ ਨਹੀਂ ਟੁੱਟਦਾ, ਉਨੀ ਦੇਰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ।
ਪਰ ਪਿਛਲੇ ਸਮੇਂ ਸਮਾਂ ਬੀਤ ਚੁੱਕੇ, ਆਪਣੇ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਹੱਥ ਲੈ ਕੇ ਵੀ 2 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ ਤੁਹਾਡੀ ਸਰਕਾਰ 'ਚ।
ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਫਿਰ ਉਹ ਸਹੁੰ ਖਾਧੀ ਦਾ ਨਤੀਜਾ ਕੈਪਟਨ ਸਾਹਿਬ ਦੇ ਕੋਲੇ ਹੈ। ਉਹ ਕਿੱਥੇ ਨੇ ਕੈਪਟਨ ਸਾਹਿਬ, ਉਹਨਾਂ ਦਾ ਪਰਿਵਾਰ ਕਿੱਥੇ, ਕਿੱਥੇ ਉਹ ਰਾਜ ਕਰਦੇ ਸੀ ਤੇ ਕਿੱਥੇ ਝੂਠੀ ਸਹੁੰ ਕਰਕੇ ਖਾ ਕੇ ਗੁਰੂ ਸਾਹਿਬ ਨੇ ਪੜਕਾ ਕੇ ਮਾਰਿਆ ਥੱਲੇ। ਕਿੱਥੇ ਉਹਨਾਂ ਦਾ ਰਾਜ ਅੱਜ? ਕਿੱਥੇ ਪੰਜਾਬ ਦੇ ਲੋਕ ਕੈਪਟਨ ਸਾਹਿਬ ਨੂੰ ਪਸੰਦ ਕਰਦੇ ਸੀ ਤੇ ਝੂਠੀਆਂ ਸਹੁੰਆਂ ਖਾਣ ਕਰਕੇ ਹੀ ਉਹਨਾਂ ਦਾ ਅੱਜ ਇਹ ਹਾਲ ਹੈ।